ਪ੍ਰਭੂ ਕਰਕੇ ਕੋਈ ਮੰਦਰ ਦੇਚ ਨਹੀਂ ਜਾਂਦਾ ਆਪਣੀ ਕਾਮਨਾ ਕਰਕੇ ਮੰਦਰ ਦੇ ਜਾਂਦਾ। ਖੁਦਾ ਕਰਕੇ ਕੋਈ ਇਬਾਦਤ ਨਹੀਂ ਕਰਦਾ ਆਪਣੀਆਂ ਇੱਛਾਵਾਂ ਕਰਕੇ ਕਰਦਾ। ਕਦੀ ਕਦੀ ਰਾਮ ਦੇ ਸੰਬੰਧ ਵਿੱਚ ਮੈਨੂੰ ਅਜਮੇਰ ਜਾਣਾ ਹੁੰਦਾ। ਕਿ ਸ਼ਾਇਦ ਆਪ ਨੂੰ ਪਤਾ ਹੋਵੇ ਅਜਮੇਰ ਵਿੱਚ ਬਾਬੇ ਫਰੀਦ ਦਾ ਚਿੱਲਾ ਵੀ ਹੈ। ਖਵਾਜਾ ਮਈਦਨ ਚਿਸ਼ਤੀ ਦੀ ਬਹੁਤ ਵੱਡੀ ਦਰਗਾਹ ਵੀ ਹੈ। थोड़ी दूर है गुरुद्वारे तो चले रौनक मेला देखन ते देखते मुसलमान इबादत सारे कट्ठे हुए खड़े सन अस भी खड़े होके देख रहे तीन चार मुसलमान कहने मांगो आप भी कुछ मांगो मांगो मैं हम मांगने के लिए नहीं आए हम मांगने के लिए नहीं आए दीदार के लिए आए मांगने नहीं आए ਤੋ ਯਹਾਂ ਕੇ ਕਿਆ ਕਰਨਾ ਹੈ ਯਹਾਂ ਕੇ ਕਿਆ ਕਰਨਾ ਹੈ ਮਤਲਬ ਸਾਰੇ ਮਨੁੱਖ ਮੰਦਿਰ ਮਸਜਿਦ ਗੁਰਦੁਆਰੇ ਕਾਮਨਾਵਾਂ ਕਰਕੇ ਜਾਂਦੇ ਬਾਰ ਬਾਰ ਮੈਨੂੰ ਕਹਿੰਦਾ ਆਪ ਵੀ ਮੰਗੀਏ ਕੁਛ ਆਪ ਵੀ ਮੰਗੀਏ ਯਾਦ ਹੋਏ ਮਨੁੱਖ ਕਾਮਨਾਵਾਂ ਕਰਕੇ ਮੰਦਿਰ ਮਸਜਿਦ ਗੁਰਦੁਆਰੇ ਜਾਂਦਾ ਆਪਣੀਆਂ ਕਾਮਨਾਵਾਂ ਕਰਕੇ ਖੰਡ ਪਾੜ ਰਖਾਂਦਾ ਹੈ ਹੰਡਾ ਬਾਟ ਗੁਰੂ ਕਰਕੇ ਨਹੀਂ ਰਖਾ ਰਿਹਾ ਪ੍ਰਭੂ ਕਰਕੇ ਨਹੀਂ ਰਖਾ ਰਿਹਾ ਆਪਣੀ ਉਦੀ ਕੋਈ ਕਾਮਨਾ ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਹੈ ਗੁਰੂ ਪਿਆਰਾ ਨਹੀਂ ਹੈ ਪ੍ਰਮਾਤਮਾ ਪਿਆਰਾ ਨਹੀਂ ਹੈ ਇਸ ਵਾਸਤੇ ਮੰਗਣ ਵਾਲੇ ਨੂੰ ਗੁਰਵਰਜਨ ਦੇਵ ਜੀ ਕਹਿੰਦੇ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ ਉਹ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦੇ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਕੋ ਮਾਂ ਬੜੀ ਭੌਲੀ ਹੋਵੇਗੀ ਕੁਛ ਵੀ ਨਹੀਂ ਹੋਵੇਗੀ ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਪ੍ਰਭੂ ਨੂੰ ਸਭ ਕੁਝ ਪਤਾ ਹੈ ਤੋ ਸਹਿਬ ਕਹਿੰਦੇ ਨ ਮਮਾ ਮੰਗਨ ਹਾਰ ਇਆਨਾ ਦੇਣ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਬੀਆ ਸ਼ਬਦ ਫਰੰਟੀਅਰ ਦੀ ਬੌਲੀ ਰਹਿ ਲੈਂਦੇ ਪੰਜਾਬ ਦੀ ਬੌਲੀ ਦਾ ਬਿਆ ਹੋਰ ਮੰਗਦਾ ਬਿਆ ਦੇ ਹੋਰ ਦੇ ਇਧਰ ਚੜਦੇ ਪੰਜਾਬ ਦੇ ਚ ਬਿਆ ਪਰੂਥੇ ਨੂੰ ਕਹਿੰਦੇ ਬਈ ਰੋਟੀ ਐ ਭਾਈ ਕੱਲ ਦੀ ਰੋਟੀ ਐ ਇਥੇ ਬਿਆ ਭੋਜਨ ਐ ਇਥੇ ਪਰੂਥਾ ਭੋਜਨ ਐ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਐ ਇਥੇ ਬਿਆ ਭੋਜਨ ਐ ਬਿਆ ਦੇ ਅਰਥ ਕਰਦੇ ਨ ਪਰੂਥਾ ਪਰ ਲੈਂਦੇ ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ ਹੋਰ ਹੋਰ ਮੰਗ ਬਿਆ ਮੰਗਦਾ ਐ ਹੋਰ ਮੰਗਦਾ ਹੋਰ ਮੰਗਦਾ ਹੈ ਹੋਰ ਮੰਗਦਾ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੂ ਥਿਆ ਜਦ ਵੀ ਮੰਗਦਾ ਹੈ ਪ੍ਰਮਾਤਮਾ ਕੋਲ ਪ੍ਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਆਖੇ ਮੰਗੇ ਦੇ ਦੇ ਆਖ ਲੈ ਕੀ ਆਖ ਲੈ ਐ ਦੇ ਐ ਦੇ ਐ ਦੇ ਉਦੰਦੇ ਦਾਤ ਕਰੇ ਦਾਤਾ ਠੀਕ ਲਈ ਜਾ ਰਿਹਾ ਐ ਦੇ ਐ ਦੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਤੇ ਕਿਦਰੇ ਪ੍ਰਮਾਤਮਾ ਕਹਿ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੂੰ ਮੰਗੇ ਬੀਆ ਜਾਂਤੇ ਕੁਸਲ ਨ ਕਰ ਉਹ ਸਿਆ ਮम्मा ਮੰਗਣ ਹਾਰਿਆ ਨਾ ਮਨੁਖ ਮੰਗਦਾ ਐਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਮਨੁਖ ਮਨ ਦਾ ਲੈ ਇਹਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਆ ਗੁਰੂ ਕੋਲ ਵੀ ਸੰਸਾਰੀ ਮਨ ਬਜ਼ਾਰ ਤੇ ਬਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਜ਼ਾਰ ਹੋ ਬਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਖੂਬ ਚੱਲਦੇ ਖੂਬ ਮੁਗਲ ਨੇ ਬਾਜ਼ੀਆਂ ਤੱਕ ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ ਹੰਕਾਰ ਦੇ ਝਗੜੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ ਇੱਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖੇ ਇੱਕ ਨਵੇਂ ਮਸਜਿਦ ਨੂੰ ਦੇਖੇ ਮਾਡਲ ਟਾਊਨ ਲਾਹੌਰ ਵਿੱਚ ਕਿਦਰੇ ਰਹਿੰਦੇ ਸਨ ਮਹੱਲੇ ਚੋਂ ਲੰਗੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ਬ੍ਰਾਹਮਣ ਨੇ ਪੁਜਾਰੀ ਨੇ ਰੋਕਿਆ ਇਕਬਾਲ ਤੂੰ ਇਤਨਾ ਸਹਿਣਾ ਤੇਰੀ ਹੰਸੀ ਦੇ ਚ ਤਨਜ਼ ਹੈ ਝੋਟ ਹੈ ਔਰ ਤੂੰ ਮੰਦਰ ਤੇ ਤਨਜ਼ ਕਰਦਾ ਹੈ ਭਗਵਾਨ ਦਾ ਘਰ ਹੈ ਪ੍ਰਭੂ ਦਾ ਘਰ ਹੈ ਇਹ ਤਨਜ਼ ਮੌਲਵੀ ਵੀ ਆ ਗਿਆ ਆਖਿਆ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ ਮਸਜਿਦ ਤੇ ਵੀ ਕੀਤੀ ਉਹਨੂੰ ਦੇਖ ਕੇ ਵੀ ਹੱਸਿਆ ਔਰ ਇਹਦੀ ਹਸੀਰੇ ਚ ਤਨਜ਼ ਹੈ ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਂਦਾ ਹੈ ਧਿਆਨ ਨਾਲ ਸੁਣਨਾ ਕਹਿੰਦਾ ਸੱਚ ਕਹਿ ਦੂੰ ਐ ਬਰਾਮਨ ਬਾਂਗੇ ਦਰਾ ਦੀ ਨਜ਼ਮ ਹੈ ਸੱਚ ਕਹਿ ਦੂੰ ਐ ਬਰਾਮਨ ਗਰ ਤੂ ਬੁਰਾ ਨਾ ਮਾਨੇ ਤੇਰੇ ਸਨਮ ਕੰਦੋਂ ਕੇ ਬੁੱਤ ਹੋ ਗਏ ਪੁਰਾਨੇ ਆਪਣੋਂ ਸੇ ਬੈਰ ਰਖਣਾ ਤੂਨੇ ਬੁੱਤੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਨੇ ਆਖਿਰ ਦਹਿਰੋ ਹਰਮ ਕਾ ਥੋੜਾ ਵਾਇਜ਼ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਜ਼ ਦੀ ਆਵਾਜ਼ ਵੀ ਮੈਂ ਛੋੜ ਇਹ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾ ਦੂਜੀ ਗੱਲ ਹੀ ਨਹੀਂ ਕਰਦਾ ਤੈਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਦੇ ਮਲੇਛ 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 ਐ ਮਲੇਛ ਨੇ ਮਲੇਛ ਉਹ ਗਾਫਾੜਾ ਕੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਹੈ ਇਹ ਮੰਦਰ ਮਸਜਿਦ ਝਗੜਦੇ ਅਜ ਤੱਕ ਝਗੜੇ ਦਾ ਹੀ ਕੰਮ ਕੀਤਾ ਮੈਂ ਦੋਵੇਂ ਛੱਡ ਤੰਗ ਆ ਕੇ ਮੈਂ ਨੇ ਆਖਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਜਦ ਸਿਰਫ ਮੰਗ ਕਰਕੇ ਮੈਂ ਮੰਦਿਰ ਮਸਜਿਦ ਗੁਰਦੁਆਰੇ ਜਾ ਰਿਹਾ ਹਾਂ ਔਰ ਬਹੁਤ ਆਤ ਲੋਕ ਇਸ ਤਰ੍ਹਾਂ ਆ ਰਹੇ ਨੇ ਤਾਂ ਮੰਦਿਰ ਮਾਰਕੀਟ ਬਣ ਜਾਂਦਾ ਹੈ ਗੁਰਦੁਆਰਾ ਬਾਜ਼ਾਰ ਬਣ ਜਾਂਦਾ ਹੈ ਮਸਜਿਦ ਬਾਜ਼ਾਰ ਬਣ ਜਾਂਦੀ ਹੈ ਤੋ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਤੁ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ ਬਾਜ਼ਾਰ ਦੇ ਝਗੜੇ ਫਸਾਦ ਚੱਲ ਰਹੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਚੱਲ ਰਹੇ ਨੇ ਬਾਜ਼ਾਰ ਵਿੱਚ ਕੰਪੀਟੀਸ਼ਨ ਆਉਂਦੀ ਹੈ ਫਿਰ ਇੱਥੇ ਵੀ ਹੋਵੇ ਐ ਕੋਈ ਬਹੁਤ ਵੱਡਾ ਦਾ ਨਹੀਂ ਹੈ ਬਹੁਤ ਵੱਡਾ ਇਹਨੂੰ ਕੀ ਸੇਵਾ ਦੀ ਜਾਗਰਤ ਹੈ ਬਹੁਤ ਅچھے ਢੰਗ ਨਾਲ ਸੇਵਾ ਇਹ ਕਿਹੜੀ ਗੱਲ ਦਾ ਗੈ ਨਹੀਂ ਆਪਾਂ ਗੈ ਨਹੀਂ ਇਹ ਕਿਹੜੀ ਗੱਲ ਦਾ ਦਾ ਨਹੀਂ ਆਪਾਂ ਦਾ ਨਹੀਂ ਇਹ ਕੀ ਸੇਵਾ ਕਰਦਾ ਆਪਾਂ ਇਹ ਕੰਪੀਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੋਵੇ ਪਰ ਹੁੰਦੀ ਜਦ ਬਾਜ਼ਾਰ ਵਾਲੀ ਮਨੁਭਰਤੀ ਆ ਜਾਏ ਤੋ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਨੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਆ ਗੁਰਦੁਆਰੇ ਸਤਸੰਗ ਦੇ ਵਿੱਚ ਮੰਦਰ ਦੇ ਵਿੱਚ ਨਾਲ ਲੈ ਕੇ ਨਾ ਜਾਈ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈਏ ਤੇ ਕਹਿੰਦੇ ਨ ਬੜਾ ਪੁੰਨ ਆਉਂਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਏ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ ਇਹ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਕੇ ਆ ਆ ਉੱਥੇ ਹੀ ਮੰਦਰ ਰੱਖ ਜਦ ਤੂੰ ਆਵੇਂ ਗਏ ਤੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪ੍ਰਮਾਤਮਾ ਮਿਲ ਜਾਏਗਾ ਔਰ ਪ੍ਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਬੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰ ਉਸਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ ਦਰਖਤ ਮਿਲ ਗਿਆ ਫੁੱਲ ਪੱਤੇ ਫਲ ਸਾਰੇ ਹੀ ਮਿਲ ਗਏ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ ਇੱਕ ਸੂਫੀ ਤੇ ਕਹਿੰਦਾ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਦ ਹੁਣ ਹੋਰ ਮੈਂ ਕੀ ਮੰਗਾਂ ਫਿਰ ਸਹਿਬ ਪਤਾ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਜੋ ਮੰਗੇ ਤੋ ਮੰਗੇ ਵੀ ਆ ਜਾਂਤੇ ਕੁਸਲ ਨ ਕਭੋਂ ਥਿਆ ਮੰਗਨ ਮੰਗ ਸੋ ਏਕੈ ਮੰਗ ਨਾਨਕ ਜਾਣਤੇ ਪਰੇ ਪਰ ਮੰਗਣਾਈ ਚਲੋ ਮੰਗ ਉਸ ਏਕੈ ਨੂੰ ਮੰਗ ਜੇ ਨੂੰ ਮੰਗ ਕੇ ਸਭ ਕੁਝ ਮਿਲਦਾ ਜਿਸ ਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ ਗੁਰੂ ਨੂੰ ਉਹ ਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ ਮਨੁੱਖ ਮੰਗਦਾ ਹੈ ਮੰਨਦਾ ਨਹੀਂ ਮੰਗਣ ਵਾਲਾ ਇਆਣਾ ਹੈ ਮੰਮਾ ਮੰਗਨ ਹਾਰਿਆਣਾ ਤੇ ਮੰਨਣ ਵਾਲਾ ਮੰਨਨੇ ਕੀ ਗਤ ਕਹੀ ਨਾ ਜਾਏ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਰਮਾਨ ਮੈਂ ਉਹਦੀ ਮਹਿਮਾ ਨਹੀਂ ਦੇ ਸਕਦਾ ਮੰਨਨੇ ਕੀ ਗਤ ਕਹੀ ਨਾ ਜਾਏ ਦੇਖੋ ਕਹੇ ਪछे पछਤਾਏ ਕਾ ਗਦ ਕਲਮ ਨਾਲ ਲੇਖਣਾ ਮਨ ਨੇ ਕਾਬੈ ਕਰਨ ਵਿਚਾਰ ਉਸ ਜਿਸ ਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ ਕੋਈ ਲਿਖਣਾ ਚਾਹੇ ਬਿਆਨ ਕਰਨਾ ਚਾਹੇ ਨਹੀਂ ਕਰ ਸਕਦਾ ਪਰਮਾਤਮਾ ਨੂੰ ਮੰਨਣ ਵਾਲਾ ਪਰਮਾਤਮਾ ਵਰਗਾ